Shri Radha Krishan charitable society registered ਗੀਤਾ ਭਵਨ ਗੁਰਾਇਆ ਵਿਖੇ 22 ਮਾਰਚ ਤੋਂ 29 ਮਾਰਚ ਤੱਕ ਸ਼੍ਰੀਮਦ ਭਾਗਵਤ ਕਥਾ ਕਰਵਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਰਜਿਸਟਰਡ ਗੀਤਾ ਭਵਨ ਗੁਰਾਇਆ, ਸ਼ਿਵ ਮੰਦਰ ਭਜਨ ਮੰਡਲੀ ਕਮੇਟੀ ਗੁਰਾਇਆ, ਸਮੂਹ ਨਗਰ ਨਿਵਾਸੀਆਂ, NRIs ਦੇ ਸਹਿਯੋਗ ਨਾਲ ਇਹ ਭਾਗਵਤ ਕਥਾ ਕਰਵਾਈ ਜਾ ਰਹੀ ਹੈ, ਜਿਸ ਵਿੱਚ 22 ਮਾਰਚ ਨੂੰ ਸ਼ਿਵ ਮੰਦਰ ਤੋਂ ਕਲਸ਼ ਯਾਤਰਾ ਕੱਢੀ ਗਈ, ਜੋ ਪੂਰੇ ਨਗਰ 'ਚ ਹੁੰਦੀ ਹੋਈ ਗੀਤਾ ਭਵਨ ਵਿੱਚ ਪਹੁੰਚੀ। ਇਸ ਮੌਕੇ ਸ਼੍ਰੀ ਰਾਧਾ ਕ੍ਰਿਸ਼ਨ ਦੀ ਸੁੰਦਰ ਝਾਕੀਆਂ ਵੀ ਪੇਸ਼ ਕੀਤੀਆਂ ਗਈਆਂ। ਇਸ ਕਥਾ ਵਿੱਚ ਸੰਤ ਸ਼੍ਰੀ ਬੇਦਾਂਤਪੁਰੀ ਜੀ ਕੁਰੂਕਸ਼ੇਤਰ ਵਾਲਿਆਂ ਵੱਲੋਂ ਕਥਾ ਅਤੇ ਪ੍ਰਵਚਨ ਕੀਤੇ ਜਾ ਰਹੇ ਹਨ। ਇਸ ਸਾਰੇ ਸਮਾਗਮ ਦਾ ਸਿੱਧਾ ਪ੍ਰਸਾਰਣ Goraya Live ਤੇ ਸ਼ਾਮ 6 ਵਜੇ ਤੋਂ ਦਿਖਾਇਆ ਜਾਂਦਾ ਹੈ। ਪ੍ਰਬੰਧਕਾਂ ਨੇ ਸਮੂਹ ਨਗਰ ਨਿਵਾਸੀਆਂ ਨੂੰ ਇਸ ਕਥਾ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ। ਉਹਨਾਂ ਦੱਸਿਆ, 29 ਮਾਰਚ ਨੂੰ ਸਵੇਰੇ ਹਵਨ ਕੀਤਾ ਜਾਵੇਗਾ ਅਤੇ ਰਾਤ ਨੂੰ 6 ਤੋਂ 9 ਵਜੇ ਕੀਰਤਨ ਕੀਤਾ ਜਾਵੇਗਾ। ਭੰਡਾਰਾ ਅਟੁੱਟ ਵਰਤਾਇਆ ਜਾਵੇਗਾ।
बोलो बांके बिहारी लाल की जय हो। जुगल जोड़ी सरकार की जय हो। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਦੀ ਨਗਰੀ ਗੁਰਾਇਆ, ਜਿੱਥੇ 22 ਤਰੀਕ ਤੋਂ ਭਾਗਵਤ ਕਥਾ ਸ਼ੁਰੂ ਹੋਈ ਔਰ ਉਸੇ ਦਿਨ ਸਵੇਰੇ ਪਹਿਲਾਂ ਕਲਸ਼ ਯਾਤਰਾ ਸ਼ਿਵ ਮੰਦਿਰ ਕ੍ਰਿਸ਼ਨਾ ਕਲੋਨੀ ਤੋਂ ਗੀਤਾ ਭਵਨ ਲਈ ਰਵਾਨਾ ਹੋਈ ਔਰ ਸਮੂਹ ਨਗਰ ਨਿਵਾਸੀਆਂ ਨੇ ਔਰ ਸਾਡੀਆਂ ਭੈਣਾਂ ਨੇ ਬੜਾ ਸਹਿਯੋਗ ਕੀਤਾ ਉਸ ਕਲਸ਼ ਯਾਤਰਾ ਦੇ ਵਿੱਚ। ਔਰ ਪ੍ਰਭੂ ਦੀ ਕਿਰਪਾ ਦੇ ਨਾਲ 22 ਤੋਂ ਲੈ ਕੇ 29 ਤੱਕ ਇਹ ਭਾਗਵਤ ਕਥਾ ਚੱਲ ਰਹੀ ਹੈ। 29 ਤਰੀਕ ਨੂੰ ਸਮਾਪਤੀ ਹੈ, ਵਿਸ਼ਰਾਮ ਹੋਏਗਾ ਭਾਗਵਤ ਜੀ ਦਾ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ, ਸਾਰੀਆਂ ਸੰਸਥਾਵਾਂ ਦਾ ਔਰ ਸਾਡੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹੋ ਜਿਹੇ ਚੰਗੇ ਕੰਮ ਹੋ ਰਹੇ ਨੇ ਸ਼ਹਿਰ ਦੇ ਵਿੱਚ। ਕਹਿੰਦੇ, ਕਲਯੁਗ ਮੇਂ ਹੈ ਨਾਮ ਆਧਾਰਾ। ਉਸ ਪ੍ਰਭੂ ਦਾ ਨਾਮ, ਉਸ ਪ੍ਰਭੂ ਦੀ ਹਾਜ਼ਰੀ ਦੇ ਵਿੱਚ ਜਿੰਨੀ ਵੀ ਸੰਗਤ ਆ ਰਹੀ ਹੈ, ਕ੍ਰਿਸ਼ਨ ਜੀ ਮਹਾਰਾਜ, ਰਾਧੇ ਰਾਣੀ ਸਰਕਾਰ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ। ਔਰ ਹੇ ਸੱਚੇ ਪ੍ਰਮਾਤਮਾ, ਸਾਰਿਆਂ ਨੂੰ ਅੰਨ ਧਨ ਦਾ ਵਾਧਾ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਅੰਨ ਵਾਲੇ ਨੂੰ ਅੰਨ, ਧਨ ਵਾਲੇ ਨੂੰ ਧਨ, ਜੋ ਵੀ ਭਗਤ ਦੀ ਸ਼ਰਧਾ ਹੋਵੇ ਪ੍ਰਭੂ ਉਹਨਾਂ ਨੂੰ ਪੂਰਾ ਕਰਨਾ। बोलो बांके बिहारी लाल की जय। जुगल जोड़ी सरकार की ਜੈ।
श्री बांके बिहारी लाल की जय। राधा रानी सरकार की जय हो। ਨੰਗਲੀ ਨਿਵਾਸੀ ਭਗਵਾਨ ਕੀ ਜੈ ਹੋ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ 22 ਮਾਰਚ ਤੋਂ 29 ਮਾਰਚ ਤੱਕ ਗੁਰਾਇਆ ਦੇ ਗੀਤਾ ਭਵਨ ਗੁਰਾਇਆ ਦੇ ਵਿੱਚ ਜਿਹੜਾ ਸ਼੍ਰੀਮਦ ਭਾਗਵਤ ਕਥਾ ਜਿਹੜੀ ਆਰੰਭ ਹੋਈ ਹੈ। 22 ਮਾਰਚ ਨੂੰ ਕਲਸ਼ ਯਾਤਰਾ ਜਿਹੜੇ ਸ਼ਿਵ ਮੰਦਿਰ ਕ੍ਰਿਸ਼ਨਾ ਕਲੋਨੀ ਗੁਰਾਇਆ ਤੋਂ ਕੱਢੀ ਗਈ ਸੀ, ਜੋ ਗੀਤਾ ਭਵਨ ਦੇ ਵਿੱਚ ਪਹੁੰਚੀ ਸੀ, ਜਿਸ ਤੋਂ ਬਾਅਦ ਰੋਜ਼ਾਨਾ 6 ਤੋਂ 9 ਵਜੇ ਤੱਕ ਜਿਹੜੀ ਹੈ ਭਾਗਵਤ ਮਹਾਪੁਰਾਣ ਜਿਹੜੀ ਚੱਲ ਰਹੀ ਹੈ, ਜਿਹਦੇ ਵਿੱਚ ਸ਼੍ਰੀ ਸੰਤ ਵੇਦਾਂਤਪੁਰੀ ਜੀ ਕੁਰੂਕਸ਼ੇਤਰ ਵਾਲੇ ਜਿਹੜੇ ਆਪਣੇ ਮੁਖਾਰਵਿੰਦ ਤੋਂ ਭਾਗਵਤ ਕਰ ਰਹੇ ਹੈ ਤੇ ਸੰਗਤ ਨੂੰ ਜਿਹੜਾ ਹੈ ਨਿਹਾਲ ਕਰ ਰਹੇ ਹੈ। ਇਸੇ ਤਰੀਕੇ ਨਾਲ ਜਿਹੜੇ 29 ਤਰੀਕ ਨੂੰ ਸਵੇਰੇ ਹਵਨ ਯੱਗ ਹੋਵੇਗਾ, ਉਸ ਤੋਂ ਬਾਅਦ ਜਿਹੜੇ ਰਾਤ ਨੂੰ ਆ ਭਾਗਵਤ ਨੂੰ ਵਿਸ਼ਰਾਮ ਦਿੱਤਾ ਜਾਏਗਾ। ਸਾਰੇ ਹੀ NRI ਵੀਰਾਂ ਦਾ, ਹੋਰ ਜਿਹੜੇ ਸਾਡੇ ਸ਼ਹਿਰ ਨਿਵਾਸੀ ਆ, ਨਗਰ ਨਿਵਾਸੀ ਆ, ਗੀਤਾ ਭਵਨ ਟਰਸਟ ਦੇ ਸਮੂਹ ਮੈਂਬਰਾਂ ਦਾ, ਸਾਰੇ ਹੀ ਟਰਸਟ ਮੈਂਬਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਭਾਗਵਤ ਵਿੱਚ ਆਪਣਾ ਯੋਗਦਾਨ ਸਾਨੂੰ ਦਿੱਤਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਜਿੰਨੇ ਵੀ ਧਾਰਮਿਕ ਸਮਾਗਮ ਇਸ ਭਵਨ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਹੋਊਗੇ, ਉਹਦੇ ਵਿੱਚ ਸਾਰੇ ਹੀ NRI ਵੀਰ, ਸ਼ਹਿਰ ਵਾਸੀ, ਨਗਰ ਨਿਵਾਸੀ ਹੈ, ਹੋਰ ਜਿਹੜੇ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਕੰਮ ਦੇ ਵਿੱਚ ਸਹਿਯੋਗ ਕਰਦੇ ਆ, ਉਹਨਾਂ ਸਾਰਿਆਂ ਦਾ ਅਸੀਂ ਫਿਰ ਆਸ ਕਰਦੇ ਹਾਂ ਇਸੇ ਤਰੀਕੇ ਨਾਲ ਜਿਹੜਾ ਸਾਨੂੰ ਸਹਿਯੋਗ ਕਰਨਗੇ। ਇੱਕ ਵਾਰੀ ਫਿਰ ਤੋਂ ਸਾਰਿਆਂ ਦਾ ਧੰਨਵਾਦ। ਤੇ 29 ਤਰੀਕ ਸ਼ਨੀਵਾਰ ਨੂੰ ਸਵੇਰੇ 10 ਵਜੇ ਹਵਨ ਯੱਗ ਹੋਵੇਗਾ, ਉਸ ਤੋਂ ਬਾਅਦ ਰਾਤ ਨੂੰ ਜਿਹੜੀ ਹੈ ਸਮਾਪਤੀ ਹੋਏਗੀ। ਉਹਦੇ ਵਿੱਚ ਸਮੂਹ ਸੰਗਤ ਜ਼ਰੂਰ ਆਪਣੀ ਹਾਜ਼ਰੀ ਲਗਵਾਉਣ, ਕਿਉਂਕਿ ਇਹ ਬੜੇ ਭਾਗਾਂ ਨਾਲ, ਕਰਮਾਂ ਦੇ ਨਾਲ ਜਿਹੜੇ ਇਹ ਦਿਨ ਮਿਲਦੇ ਆ ਤੇ ਇਹਦੇ ਵਿੱਚ ਜ਼ਰੂਰ ਪਹੁੰਚਣ। ਸਾਰਿਆਂ ਨੂੰ ਜਿਹੜਾ ਖੁੱਲ੍ਹਾ ਸੱਦਾ ਹੈ।